ਉਹ ਸਾਹਮਣੇ ਜਿਹੜਾ ਬ੍ਰਿਜ ਆ, ਉਹ ਆਪਾਂ ਅੱਜ ਕ੍ਰਾਸ ਕਰਨਾ। ਇੱਕ ਪਿੱਲਰ ਤੇ ਖੜਾ ਬਈ ਉਹ, ਬਸ ਇੱਕ ਹੀ ਲੱਗਿਆ, ਬਾਕੀ ਇੱਧਰ ਕੰਨੀਆਂ ਨਾਲ ਅਟੈਚ ਹੈਗਾ। ਤੇ ਇਹਦੇ ਪਰਲੀ ਸਾਈਡ ਹੈਗਾ ਜੰਗਲ ਨੈਸ਼ਨਲ ਪਾਰਕ ਆ ਬਰਦੀਆ। ਤੇ ਉੱਥੋਂ ਦੀ ਆਪਣਾ ਸਾਈਕਲ ਇਹਨਾਂ ਨੇ ਟੱਪਣ ਨਹੀਂ ਦੇਣਾ, ਕਿਉਂਕਿ ਖਤਰਾ ਬਹੁਤ ਜ਼ਿਆਦਾ ਆ ਜੰਗਲੀ ਜਾਨਵਰਾਂ ਦਾ। ਤੇ ਬਈ ਆਪਾਂ ਨੂੰ ਅੱਜ ਸਾਈਕਲ ਗੱਡੀ 'ਚ ਧਰ ਕੇ ਲੈ ਕੇ ਜਾਣਾ ਪੈਣਾ ਗਾ। ਤੇ ਦੇਖਦੇ ਹਾਂ, ਕਰਦੇ ਹਾਂ ਕਿਸੇ ਨਾਲ ਗੱਲਬਾਤ। ਪਤਾ ਨਹੀਂ ਕਿੰਨਾ ਖਰਚਾ ਲੱਗੂ ਹਜੇ ਸਾਈਕਲ ਪਰਾਂ ਟਪਾਉਣ ਦਾ। 30-40 ਕਿਲੋਮੀਟਰ ਦਾ ਸਫ਼ਰ ਹੈਗਾ ਬਈ ਆਰਾਮ ਨਾਲ। ਤੇ ਬੜਾ ਹੀ ਸੋਹਣਾ ਵਿਊ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ।
ਗੁਰੀ ਨਾਈਏ।
ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਸਮੇਂ ਅਸੀਂ ਖੜੇ ਆ ਚੀਸਾ ਪਾਣੀ ਸ਼ਹਿਰ ਹੈ ਛੋਟਾ ਜਿਹਾ ਤੇ ਬੜਾ ਹੀ ਘੈਂਟ ਸ਼ਹਿਰ ਹੈ ਤੇ ਸੋਹਣਾ ਬਹੁਤ ਹੈ। ਚਾਰੇ ਪਾਸੇ ਪਹਾੜੀਆਂ ਇਹਦੇ, ਇੱਧਰ ਛੱਡ ਕੇ ਇਕੱਲਾ ਇੱਧਰ ਨੂੰ ਨਦੀ ਜਾਂਦੀ ਹੈ, ਕਾਫੀ ਵੱਡਾ ਦਰਿਆ ਹੈਗਾ। ਤੇ ਕੱਲ੍ਹ ਰਾਤ ਅਸੀਂ ਮੰਦਰ 'ਚ ਟੈਂਟ ਲਾ ਲਿਆ ਸੀ ਬਾਈ। ਸੋ ਇੱਧਰ ਮੰਦਰ ਮਿਲ ਗਿਆ ਸੀਗਾ। ਕਾਫੀ ਗਲੀਆਂ 'ਚ ਪੁੱਛ ਪੁੱਛ ਕੇ ਜਾਈ ਗਏ ਤਾਂ ਫਿਰ ਲੋਕ ਰਾਹ ਪਾਈ ਗਏ ਹੌਲੀ ਹੌਲੀ। ਫਿਰ ਇੱਧਰ ਮੰਦਰ ਦੇ ਵਿੱਚ ਆ ਗਏ ਆਪਾਂ ਤੇ ਇੱਥੇ ਲਾਇਆ ਆਪਾਂ ਟੈਂਟ ਰਾਤ। ਤੇ ਅੱਜ ਕਰਨਾਲੀ ਬ੍ਰਿਜ ਆ ਜਿਹੜਾ, ਇਹ ਕ੍ਰਾਸ ਕਰਨਾ ਗਾ। ਤਰੀਕ ਹੋ ਚੁੱਕੀ ਅੱਜ 4 ਤਰੀਕ 2026 ਤੇ ਘਰੋਂ ਚੱਲਿਆਂ ਨੂੰ ਸਾਨੂੰ ਅੱਜ ਦਿਨ ਹੋ ਗਿਆ 41 ਦਿਨ ਹੋ ਗਏ ਪੂਰੇ। ਤੇ ਅੱਜ ਆਪਾਂ ਆਹ ਜੰਗਲ ਆ ਜਿਹੜਾ ਇਹ ਕ੍ਰਾਸ ਕਰਾਂਗੇ। ਕੱਲ੍ਹ ਜਿਵੇਂ ਕਿ ਤੁਹਾਨੂੰ ਆਪਾਂ ਦਿਖਾਈਆਂ ਸੀ ਲੂੰਬੜੀਆਂ ਸੀਗੀਆਂ ਦੋ ਤੇ ਇੱਕ ਸੀਗੀ ਆ ਮੋਰ, ਮੋਰ ਦੇਖੇ ਸੀ। ਦੋ ਜੰਗਲੀ ਜਾਨਵਰ ਆਪਾਂ ਦੇਖੇ ਸੀਗੇ ਕੱਲ੍ਹ, ਲੂੰਬੜੀ ਤੇ ਮੋਰ। ਪਿੰਜਰ ਜਿਹੇ ਪਏ ਸੀ, ਉਹ ਖਾਈ ਪੀ ਜਾਂਦੀਆਂ ਸੀਗੀਆਂ ਉੱਥੇ। ਫਿਰ ਪਿੰਦਰ ਵਾਲੇ ਫੋਨ 'ਚ ਆਪਾਂ ਵੀਡੀਓਗ੍ਰਾਫੀ ਕਰ ਲਈ ਸੀ। ਤੇ ਇੱਧਰ ਆ ਜੀ ਮੰਦਰ, ਉਹ ਸਾਹਮਣੇ ਪਾਵਰ ਬੈਂਕ ਚਾਰਜ ਲਾਤਾ ਸੀ ਪਿੰਦਰ ਨੇ। ਤੇ ਚਲੋ ਤੁਹਾਨੂੰ ਆਪਾਂ ਆਪਦਾ ਟੈਂਟ ਦਿਖਾਉਣੇ ਆ ਵੀ ਟੈਂਟ ਕਿੱਥੇ ਲਾਇਆ। ਪਿੱਛੇ ਵੀ ਪਹਾੜ ਆ ਤੇ ਬੱਦਲ ਆ। ਸਵੇਰੇ ਸਵੇਰੇ ਤਾਂ ਬਹੁਤ ਜ਼ਿਆਦਾ ਹਵਾ ਚੱਲਦੀ ਸੀ ਇੱਥੇ, ਬਹੁਤ ਤੇਜ਼ ਤੇ ਠੰਡੀ ਹਵਾ। ਤੇ ਗੇਟ ਨੂੰ ਤਾਲਾ ਲੱਗਿਆ ਸੀ, ਫਿਰ ਅਸੀਂ ਉਹ ਪੌੜੀ ਲਾਈ ਹੋਈ ਹੈ ਇੱਧਰਲੀ ਸਾਈਡ, ਉਹ ਪੌੜੀ ਚੜ੍ਹ ਕੇ ਉੱਥੋਂ ਦੀ ਆ ਸਕਦੇ ਹੋ। ਤੇ ਸਾਈਕਲ ਆਪਾਂ ਬਾਹਰ ਲਾ ਰੱਖੇ ਆ, ਲਿਫਾਫਾ ਜਿਹਾ ਉੱਡ ਗਿਆ, ਹਵਾ ਬਹੁਤ ਜ਼ਿਆਦਾ ਸੀਗੀ ਤਾਂ। ਆਹ ਖੜ੍ਹੇ ਆਪਣੇ ਸਾਈਕਲ, ਆਹ ਪੰਨਾ ਜਿਹਾ ਪਾਇਆ ਸੀ, ਹਵਾ ਤੇਜ਼ ਕਰਕੇ ਇਹ ਉੱਡ ਗਿਆ ਪਰਾਂ ਨੂੰ। ਤੇ ਟੈਂਟ ਆਪਾਂ ਇੱਧਰ ਥੱਲੇ ਲਾ ਲਿਆ ਸੀ ਬਈ, ਆਹ ਸੀਗਾ।
ਤੇ ਹੁਣ ਕਰਦੇ ਆ ਪੈਕਿੰਗ, ਸਲੀਪਿੰਗ ਬੈਗ ਵਗੈਰਾ ਸਾਰਾ ਕੁਝ ਕਰਦੇ ਆ ਇਕੱਠਾ, ਤੇ ਥੰਬਨੇਲ ਰਹਿ ਗਿਆ ਬਸ, ਵਲੌਗ ਅਪਲੋਡ ਕਰਕੇ ਫਿਰ ਅੱਗੇ ਨੂੰ ਵੱਧਦੇ ਆ ਤੇ ਭਾਲਦੇ ਆ ਕੋਈ ਟਰੱਕ ਜਾਂ ਕੋਈ ਗੱਡੀ ਜਿਹਦੇ 'ਚ ਆਪਾਂ ਸਾਈਕਲ ਧਰ ਕੇ ਕੀ ਕਹਿੰਦੇ ਆ ਆਪਣਾ ਜੰਗਲ ਆ ਜਿਹੜਾ ਉਹ ਪਾਰ ਕਰ ਸਕੀਏ। ਤੇ ਜੇ ਅਸੀਂ ਪੁਲ ਦੇ ਪਰਲੀ ਸਾਈਡ ਜਾ ਕੇ ਕਰਾਂਗੇ ਫਿਰ ਟੈਕਸੀ ਵਗੈਰਾ ਕਰਾਉਣੀ ਪਊ, ਟੈਕਸੀ ਵਾਲੇ ਜ਼ਿਆਦਾ ਹੀ ਮਹਿੰਗੇ ਲੈਂਦੇ ਆ। ਤੇ ਕਿਸੇ ਟਰੱਕ ਵਾਲੇ ਵੀਰ ਨੂੰ ਪੁੱਛ ਲਾਂਗੇ ਜੇ ਕੋਈ ਘੱਟ ਪੈਸਿਆਂ 'ਚ ਕਰਾਉਂਦਾ ਹੋਇਆ ਤਾਂ, ਕਿਉਂਕਿ ਜ਼ਿਆਦਾ ਬਜਟ ਆਪਣਾ ਹੈ ਨਹੀਂ ਗਾ। ਬਾਕੀ ਬ੍ਰਿਜ ਬਹੁਤ ਸੋਹਣਾ ਗਾ, ਤੁਹਾਨੂੰ ਅੱਗੇ ਜਾ ਕੇ ਐਂ ਦੀ ਉਹ ਬ੍ਰਿਜ ਕੋਲੇ ਪਹੁੰਚ ਜਾਂਗੇ, ਫਿਰ ਉੱਥੇ ਜਾ ਕੇ ਦਿਖਾਉਣੇ ਆ ਬ੍ਰਿਜ ਦਾ ਵਿਊ। ਬੜਾ ਹੀ ਸ਼ਾਨਦਾਰ ਵਿਊ ਹੈ ਤੇ ਲੋਕ ਵੀ ਵਧੀਆ ਇੱਧਰ। ਸਮਾਨ ਹੁਣ ਸਾਰਾ ਪੈਕ ਕਰਦੇ ਆ ਜੀ, ਤੇ ਧੁੱਪ ਜੀ ਨਿਕਲ ਆਈ ਹਲਕੀ ਹਲਕੀ, ਪਹਾੜੀਆਂ ਦਿਖਣ ਲੱਗ ਗਈਆਂ ਵਧੀਆ, ਪਰਾਂ ਪਰ ਬੱਦਲ ਹੈਗੇ ਆ। ਮੀਂਹ ਪੈ ਜੇ ਇੱਕ ਅੱਧਾ ਵਧੀਆ ਚੱਜ ਦਾ ਤਾਂ ਸਾਫ਼ ਹੋ ਜੂ ਸਾਰਾ ਕੁਛ, ਫਿਰ ਵਿਊ ਸੋਹਣਾ ਆ ਜੂਗਾ। ਆਹ ਪੌੜੀ ਹੈ ਤੇ ਐਂ ਸਮਾਨ ਲਿਆ ਲਿਆ ਮੈਂ ਰੱਖੀ ਜਾਂਦਾ। ਪਿੰਦਰ ਪਰਾਂ ਥੱਲੇ ਗਿਆ ਹੋਇਆ ਵੀਡੀਓਗ੍ਰਾਫੀ ਕਰਨ, ਇੰਨੇ ਆਪਾਂ ਕਰ ਰਹੇ ਹਾਂ ਪੈਕਿੰਗ। ਦੋ ਪੌੜੀਆਂ ਵੀ ਐ। ਆਹ ਬੂਟਾਂ ਦਾ ਕੋਈ ਭਰੋਸਾ ਨਹੀਂ ਗਾ, ਮੇਖਾਂ ਹੀ ਵਾਲਿਆਂ ਦਾ, ਇਹ ਤਿਲਕਦੇ ਬਹੁਤ ਆ ਗਈ। ਤੇ ਆਹ ਖੜੇ ਆਪਣੇ ਸਾਈਕਲ, ਐਂ ਅਸੀਂ ਲਾਤਾ ਸੀ ਇਹਨਾਂ ਨੂੰ ਜਿੰਦਾ। ਆਹ ਸੰਗਲੀ ਪਾ ਦਿੰਦੇ ਹੁੰਦੇ ਅਸੀਂ, ਹੈਗੀ ਹੈ ਕਾਫੀ ਲੰਬੀ, ਤੇ ਖੋਲਦੇ ਹਾਂ ਹੁਣ। ਬਾਕੀ ਦੇਖਦੇ ਹਾਂ ਇਹ ਟਰੱਕ ਭਾਲਣਾ ਅਸੀਂ, ਪਤਾ ਨਹੀਂ ਮਿਲੂਗਾ ਕਿ ਨਹੀਂ, ਕੀ ਸਿਸਟਮ ਹੈ, ਕਿੰਨਾ ਕਿਰਾਇਆ ਲੈਣਗੇ, ਪੁੱਛਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ। ਤੇ ਕਈ ਬਾਈ ਐਂ ਪੁੱਛਦੇ ਸੀ ਵੀ ਐਂਟਰੀ ਵਾਸਤੇ ਕੋਈ ਪਾਸਪੋਰਟ ਵਗੈਰਾ ਦੀ ਲੋੜ ਹੈਗੀ ਹੈ ਜਾਂ ਨਹੀਂ। ਕੋਈ ਵੀ ਲੋੜ ਨਹੀਂ ਹੈਗੀ ਬਈ, ਪਾਸਪੋਰਟ ਦੀ ਕੋਈ ਲੋੜ ਨਹੀਂ, ਇਕੱਲਾ ਆਧਾਰ ਕਾਰਡ ਹੀ ਲੱਗਦਾ ਗਾ। ਤੇ ਖਰਚਾ ਪੁੱਛਦੇ ਰਹਿੰਦੇ ਬਾਈ ਕਿੰਨਾ ਖਰਚਾ ਆਉਂਦਾ ਤੁਹਾਡਾ ਰੋਜ਼ ਦਾ। ਖਰਚਾ ਬਈ ਐਂ ਆ, ਰਾਸ਼ਨ ਪਾਣੀ ਸਾਡੇ ਕੋਲ ਹੈਗਾ, ਕਦੇ ਕਦੇ ਅਸੀਂ ਸਬਜ਼ੀ ਲੈਂਦੇ ਹੁੰਦੇ ਹਾਂ, ਬਹੁਤ ਘੱਟ, ਉਹ ਵੀ 20-50 ਰੁਪਈਏ ਇੱਕ ਦਿਨ ਦੇ ਮਸਾਂ, ਕਦੇ ਕਦੇ ਉਹ ਵੀ, ਨਹੀਂ ਤਾਂ ਦਾਲਾਂ ਦੂਲਾਂ ਪਈਆਂ ਸਾਡੇ ਕੋਲ ਹਜੇ। ਤੇ ਆਟਾ ਹੋ ਗਿਆ, ਚੌਲ ਹੋ ਗਏ, ਸਾਰਾ ਕੁਛ ਰਾਸ਼ਨ ਪਾਣੀ ਸਾਡੇ ਕੋਲ ਆਪਦਾ ਹੀ ਆ। ਬਾਹਰੋਂ ਤਾਂ ਇੱਕ ਅੱਧਾ ਦਿਨ ਹੀ ਖਾਂਦੇ ਹਾਂ, 10 ਦਿਨਾਂ 'ਚ ਇੱਕ ਅੱਧਾ ਦਿਨ ਬਾਹਰੋਂ ਅਸੀਂ ਖਾ ਲੈਂਦੇ ਹੁੰਦੇ ਹਾਂ, ਉੱਦੇ ਮਾੜਾ ਮੋਟਾ ਆ ਜਾਂਦਾ ਗਾ, ਨਹੀਂ ਕੋਈ ਖਰਚਾ ਨਹੀਂ। ਜੇ ਤੁਸੀਂ ਬਜਟ 'ਚ ਘੁੰਮਣਾ ਗਾ, ਬਿਨਾਂ ਪੈਸੇ ਤੋਂ ਵੀ ਘੁੰਮਣਾ ਤਾਂ ਬਿਨਾਂ ਪੈਸੇ ਤੋਂ ਵੀ ਘੁੰਮ ਸਕਦੇ ਹੋ, 1 ਰੁਪਈਆ ਵੀ ਨਹੀਂ ਤੁਹਾਡਾ ਲੱਗਣਾ, ਪਰ ਤੁਹਾਨੂੰ ਇਕੱਲੇ ਨੂੰ ਚੱਲਣਾ ਪਊਗਾ, ਫਿਰ ਤੁਸੀਂ ਘੁੰਮ ਸਕਦੇ ਹੋ। ਜੇ ਦੋ ਤਿੰਨ ਜਾਣੇ ਹੋ ਫਿਰ ਔਖਾ ਹੋ ਜਾਂਦਾ।
ਜੇ ਤੁਸੀਂ ਜਮਾਂ ਹੀ ਬਿਨਾਂ ਪੈਸੇ ਤੋਂ ਘੁੰਮਣਾ ਗਾ, ਇਹ ਵੀ ਸਾਰਾ ਕੁਝ ਹੋ ਜਾਂਦਾ। ਬਸ ਇੱਕ ਵਾਰੀ ਘਰੋਂ ਚੱਲਣਾ ਪੈਂਦਾ। ਘਰੋਂ ਜੇ ਤੁਸੀਂ ਤੁਰ ਪਏ ਫਿਰ ਜਮਾਂ ਕੰਮ ਓਕੇ ਹੋ ਜੂਗਾ। ਤੇ ਕਰਦੇ ਹਾਂ ਪੈਕਿੰਗ ਹੁਣ, ਸਾਈਕਲ ਲਾ ਦਈਏ ਇਹਦਾ ਪਰਾਂ ਨੂੰ। ਇਹ ਕਰਨਾਲੀ ਬ੍ਰਿਜ ਤੇ ਪਹੁੰਚ ਚੁੱਕੇ ਹਾਂ ਜੀ ਆਪਾਂ। ਤੇ ਉਹ ਆਉਂਦਾ ਪਿੰਦਰ ਮਗਰ, ਤੇ ਦਿਖਾਉਣੇ ਆ ਤੁਹਾਨੂੰ, ਬੜਾ ਹੀ ਘੈਂਟ ਵਿਊ ਆ ਕਰਨਾਲੀ ਬ੍ਰਿਜ ਤੇ ਕਰਨਾਲੀ ਨਦੀ ਦਾ। 500 ਮੀਟਰ ਦਾ ਬ੍ਰਿਜ ਆ ਇਹ, ਤੇ ਕਾਫੀ ਲੋਕ ਫੋਟੋਗ੍ਰਾਫੀ ਵਗੈਰਾ ਕਰ ਰਹੇ ਆ ਇੱਥੇ। ਘੈਂਟ ਮਾਹੌਲ ਆ ਪੂਰਾ। ਬੱਦਲ ਫੇਰ ਹੋ ਗਏ, ਕੇਰਾਂ ਧੁੱਪ ਜੀ ਨਿਕਲੀ ਸੀ ਮਾੜੀ ਜੀ, ਪਰ ਬਣੀ ਨਹੀਂ ਗੱਲ। ਇੱਧਰ ਵੀ ਵਿਊ ਆ ਪੂਰਾ। ਆਇਆ।
ਚੱਲ।
और कैसे हो?
ठीक ठीक है।
बढ़िया।
इंडिया से?
हाँ।
हम लोग भी इंडिया से।
कहाँ से?
यहाँ उत्तर प्रदेश बहराइच से।
ओके, आगे जाओगे इधर?
हाँ, अब यहीं से घूम के वापस चले जाएंगे।
ठीक है, ठीक है। ਤੇ ਇੱਧਰ ਸਪੋਰਟ ਦੇਖੋ ਬਈ ਕਿੰਨੀ ਮਜ਼ਬੂਤ ਦਿੱਤੀ ਹੈ ਬ੍ਰਿਜ ਨੂੰ। ਆਹ ਪਿੱਲਰ ਜੇ ਲੋਹੇ ਵਾਲੀਆਂ ਵੱਡੀਆਂ ਪਾਈਪਾਂ ਹੀ ਹੈਗੀਆਂ, ਰੱਸੇ ਜੇ, ਕਾਫੀ ਮਜ਼ਬੂਤ ਕੰਮ ਆ। ਤੇ ਆਹ ਜਿਹੜਾ ਪਿੱਲਰ ਦਿਖ ਰਿਹਾ ਇੱਕ ਵੱਡਾ ਮੇਨ, ਇਹਦੇ ਤੇ ਹੀ ਖੜਾ ਇਹ ਬ੍ਰਿਜ। ਤੇ ਨਦੀ ਦਾ ਪਾਣੀ ਤੁਸੀਂ ਦੇਖੋ ਕਿੰਨਾ ਸਾਫ਼ ਹੈ, ਸਿੱਧਾ ਆਉਂਦਾ ਬਰਫ਼ ਪਿਘਲ ਪਿਘਲ ਕੇ, ਤੇ ਠੰਡਾ ਵੀ ਬਹੁਤ ਹੋਊਗਾ ਇਹ। ਇੱਧਰ ਵੀ ਦੇਖੋ ਮਾੜਾ ਜਿਹਾ ਵਿਊ। ਤੇ ਅੱਗੇ ਜਾ ਕੇ ਆਪਾਂ ਨੂੰ ਗੱਡੀ 'ਚ ਧਰਨਾ ਪੈਣਾ, ਖਰਚਾ ਪਤਾ ਨਹੀਂ ਕਿੰਨਾ ਕੁ ਲੱਗਣਾ। ਵੈਸੇ ਇੱਕ ਬਾਈ ਨੇ ਕਿਹਾ ਵੀ ਪੁੱਛ ਗਿੱਛ ਜੀ ਕਰਕੇ ਘਟਾ ਵਧਾ ਕੇ, ਉਹ ਕਹਿੰਦਾ 1000 ਕੁ ਰੁਪਈਏ 'ਚ ਦੋ ਜਣੇ ਲੈ ਜਾਂਦੇ ਹੈਗੇ।
ਸਾਹਮਣੇ ਬੁੜੀ ਤੁਰ ਰਿਹਾ
ਕਿਵੇਂ?
ਇਹਦੇ ਉੱਤੇ ਰੱਖ ਕੇ ਲੈ ਕੇ ਜਾਣਾ।
ਹਾਂ,
ਇਹ ਗੱਲ ਬਹੁਤ ਵਾਰੀ ਮੈਂ ਕਹਿ ਚੁੱਕਿਆ, ਬਟ ਫੇਰ ਵੀ
ਤੇ
ਜਾਣਕਾਰੀ ਲਓ।
ਪਿੱਲਰ ਥੱਲੇ ਚੱਲਦੇ ਆ ਜਮਾਂ ਆਪਾਂ। ਹੁਣ ਦੇਖੋ ਬਈ ਤੁਸੀਂ, ਆਹ ਬਹੁਤ ਉੱਚਾ ਆਹ ਨਜਾਇਜ਼ ਜੀ, ਜਿਹੜੀਆਂ ਲੋਹੇ ਵਾਲੀਆਂ ਤਾਰਾਂ ਜੀਆਂ ਵੱਡੀਆਂ ਮੋਟੀਆਂ, ਇਹਦੇ ਸਿਰ ਤੇ ਹੀ ਖੜਾ ਇਹ। ਤਕੜਾ ਕੰਮ ਆ ਪੂਰਾ।
ਤੇ ਇੱਧਰ ਕਰੋ ਵਿਊ ਚੈੱਕ, ਪੂਰਾ ਘੈਂਟ, ਜਿਵੇਂ ਅਫਰੀਕਾ 'ਚ ਹੁੰਦਾ ਗਾ, ਵੀਡੀਓ 'ਚ ਦੇਖਦੇ ਹੁੰਦੇ ਆਪਾਂ ਨੈਸ਼ਨਲ ਜੀਓਗ੍ਰਾਫੀ ਤੇ, ਉਹੀ ਸਿਸਟਮ ਆ। ਜੰਗਲ ਆ ਗਿਆ ਪੂਰਾ ਅੱਗੇ ਬ੍ਰਿਜ ਟੱਪਣ ਸਾਰ, ਤੇ ਟਰੱਕ ਜੇ ਟੱਪੀ ਜਾਂਦੇ ਆ ਸ਼ਾਇਦ, ਇਹਨਾਂ ਨਾਲ ਅੱਗੇ ਜਾ ਕੇ ਕਰਦੇ ਆ ਗੱਲ। ਜੇ ਕੋਈ ਖਾਲੀ ਟੱਪਦਾ ਹੋਇਆ ਤਾਂ ਉਹਦੇ ਤੇ ਆਪਾਂ ਰੱਖ ਲਾਂਗੇ ਬਾਈ। ਇੱਧਰ ਵੀ ਜੰਗਲ ਆ ਤੇ ਉੱਧਰ ਵੀ ਜੰਗਲ ਆ। Welcome to Bardiya National Park ਆ ਚੁੱਕੇ ਆ ਆਪਾਂ, ਤੇ ਆ ਆ ਗਿਆ ਅੱਗੇ ਗੇਟ, ਅੱਗੇ ਚੌਂਕੀ ਆਊਗੀ ਆਰਮੀ ਵਾਲੀ, ਉੱਥੇ ਜਾ ਕੇ ਕਰਦੇ ਆ ਗੱਲ। ਤੇ ਬ੍ਰਿਜ ਤੁਸੀਂ ਲਾਸਟ ਟਾਈਮ ਦੇਖ ਲਓ, ਇਹ ਤੋਂ ਬਾਅਦ ਆਪਾਂ ਟੱਪ ਜਾਂਗੇ ਅੱਗੇ ਨੂੰ। ਕਾਫੀ ਲੰਮਾ ਹੈ ਤੇ ਸੋਹਣਾ ਬ੍ਰਿਜ ਆ। ਤੇ ਜੰਗਲ ਪੂਰਾ ਸੰਘਣਾ ਇੱਧਰ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ। ਕਹਿੰਦੇ ਵੀ ਆਸੇ-ਪਾਸੇ ਉਤਰ ਕੇ ਦਿਖਾਇਆ ਕਰੋ। ਇੱਧਰ ਜੰਗਲ 'ਚ ਕਿੱਧਰ ਉਤਰ ਜਾਈਏ ਅਸੀਂ ਹੁਣ? ਇਹ ਉਤਰਨਾ ਹੈ। ਬਾਘ ਬਹੁਤ ਰਹਿੰਦੇ ਇੱਥੇ, ਚੀਤੇ ਬਹੁਤ ਛੱਡੇ ਐਤਕੀ ਲਿਆ ਕੇ, ਤੇ ਐਤਕੀ ਕਹਿੰਦੇ ਆ ਵੀ ਇੱਥੇ ਗਿਣਤੀ ਵੱਧਦੀ ਜਾ ਰਹੀ ਹੈ ਸ਼ੇਰਾਂ ਦੀ। ਤੇ 2-3 ਸਾਲ ਪਹਿਲਾਂ ਹੀ ਇੱਥੇ ਇੱਕ ਸ਼ੇਰ ਜਿਹਾ ਮਾਰਿਆ ਗਿਆ, ਜਿਹਨੇ ਕਾਫੀ ਬੰਦੇ ਮਾਰੇ ਸੀਗੇ, 200-250 ਦੇ ਨੇੜੇ ਮੈਨੂੰ ਲੱਗਦਾ। ਤੇ ਇੱਕ ਪਿੰਡ ਦੀ ਵੀ ਔਰਤ ਨੂੰ ਖਾਧਾ ਸੀ। ਫਿਰ ਇਹ ਤੋਂ ਬਾਅਦ ਉਹ ਸ਼ੇਰ ਨੂੰ ਫੜਿਆ ਸੀ ਤੇ ਉਹਨੂੰ ਪਤਾ ਨਹੀਂ ਮਾਰਤਾ ਸੀ ਸ਼ਾਇਦ ਜਾਂ ਫਿਰ ਰੱਖਿਆ ਸੀ ਕਿਤੇ ਕੈਦ ਕਰਕੇ, ਇਹ ਨਹੀਂ ਪਤਾ ਹਜੇ। ਚਲੋ ਇਹ ਅੱਗੇ ਸਰਚ ਕਰਕੇ ਦੱਸਾਂਗੇ ਆਪਾਂ ਨੂੰ। ਬਹੁਤ ਘੈਂਟ ਸਟੋਰੀ ਆ ਉਹ।
यहाँ तक हम जाएंगे, तहाँ तक हम ले जाएंगे बस।
ठीक है जी, ओके।
उसके बाद हमारा लोड पड़ेगा इसमें।
हाँ।
गेहूँ ले जाएंगे उसके बाद।
ਠੀਕ ਹੈ, ਚਲੋ ਜੀ, ਸਾਈਕਲ ਜਾਂ ਟਰੱਕ ਰੱਖ ਲਏ ਮੈਂ ਕਿਹਾ, ਤੇ ਟਰੱਕ ਜਾਂ ਸਾਈਕਲ ਆਪਾਂ ਰੱਖ ਲਏ ਆ। ਤੇ ਬਾਈ ਹੁਣ ਲੈ ਕੇ ਚੱਲਿਆ ਸਾਨੂੰ ਜੰਗਲ ਪਾਰ ਕਰਾ ਦੂ, 30-40 ਕਿਲੋਮੀਟਰ ਅੱਗੇ ਜਾ ਕੇ ਛੱਡੂਗਾ, ਚੌਂਕੀ ਆਉਣ ਵਾਲੀ ਹੈਗੀ। ਤੇ ਪੁਲ ਤੋਂ ਪਹਿਲਾਂ ਹੀ ਅਸੀਂ ਪੁਲ ਕੋਲੇ ਹੀ ਮਤਲਬ ਸਾਈਕਲ ਟਰੱਕ 'ਚ ਧਰ ਲਏ ਸੀਗੇ। ਆਹ ਚੌਂਕੀ ਆ ਗਈ ਅੱਗੇ ਬਈ, ਐਦੂੰ ਗਾਂਹ ਸਾਈਕਲ ਜਾਣ ਨਹੀਂ ਦਿੰਦੇ।
ਇੱਥੋਂ ਹੀ ਤਾਂ ਅਸੀਂ ਗੁੱਸੇ ਹੋਰਾਂ ਨੇ ਸਾਈਕਲ।
बाघ वगैरह भी दिख जाते हैं?
हाँ?
बाघ, बाघ।
बाघ इसमें है ना तो।
हाँ। दिख जाते हैं?
अभी तो नहीं देखेंगे।
रात को।
हाथी भी है, बाघ है और भेड़ा भी है, सब है इसमें। बाइक भी, एक दो बाइक मैं पड़ा था, दो दो गाड़ी, दो तीन बाइक होंगे, उसके बाद दो बड़े बड़े गाड़ी।
ਟਰੱਕ ਦੇ ਮਗਰ ਬਈ ਦੋ ਤਿੰਨ ਮੋਟਰਸਾਈਕਲ ਆ, ਐਦੂੰ ਮਗਰ ਇੱਕ ਬੱਸ ਆ। ਮੋਟਰਸਾਈਕਲ ਐਂ ਟਪਾਉਂਦੇ ਹੈਗੇ, ਕੱਲਿਆਂ ਨੂੰ ਨਹੀਂ ਜਾਣ ਦਿੰਦੇ ਇੱਥੇ ਖੁੱਲ੍ਹਾ। ਇੱਕ ਗੱਡੀ ਮਗਰ ਇੱਕ ਮੂਹਰੇ ਐ ਹੁੰਦੀ ਆ, ਫੇਰ ਮੋਟਰਸਾਈਕਲ ਕ੍ਰਾਸ ਕਰਦੇ ਆ। ਤੇ ਜੰਗਲ ਬਹੁਤ ਸੰਘਣਾ ਏ। ਟਰੱਕ ਤੋਂ ਥੱਲੇ ਲਾਹ ਲਿਆ ਤੇ ਕਾਫੀ ਵਾਟ ਆ ਚੁੱਕੇ ਆ। ਤੇ ਕਿਹੜਾ ਪਿੰਡ ਆ ਗਿਆ ਇਹ?
ਪਤਾ ਨਹੀਂ ਯਾਰ, ਪੜ੍ਹ ਲਾ।
ਲਿਖਿਆ ਹੀ ਨਹੀਂ ਆਸੇ ਪਾਸੇ ਤੱਕ ਤੇ। ਚਲੋ ਦੇਖਦੇ ਆ, ਆਉਂਦੇ ਹੀ ਰਹਿਣਗੇ ਛੋਟੇ ਛੋਟੇ ਪਿੰਡ ਵਾਧੂ। ਸਾਨੂੰ ਐ ਛੇਤੀ ਛੇਤੀ ਪੋਖਰਾ ਅਸੀਂ ਪਹੁੰਚ ਗਏ ਤੇ ਸਲੀਪਿੰਗ ਬੈਗ ਫੜ ਲਈਏ। ਸਰਜੀਤ ਹਰਿਆਣੇ ਵਾਲਾ ਆਪਣਾ ਮਿੱਤਰ ਆ, ਉਹ ਹਰਿਆਣੇ ਤੋਂ ਇੱਥੇ ਫਿਰਦਾ, ਉਹ ਕਾਠਮੰਡੂ 'ਚ ਹੀ ਆਇਆ ਫਿਰਦਾ। ਦੋ ਕੁ ਦਿਨਾਂ ਬਾਅਦ ਇੱਧਰ ਪੋਖਰਾ ਆਊਗਾ ਉਹ। ਤੇ ਇੱਥੋਂ ਪੋਖਰਾ 400 ਕਿਲੋਮੀਟਰ ਪਿਆ ਗਾ। ਸਾਨੂੰ ਕਾਫੀ ਦਿਨ ਲੱਗ ਜਾਣੇ ਆ, ਕਿਉਂਕਿ ਅੱਗੇ ਪਹਾੜੀਆਂ ਸਟਾਰਟ ਹੋ ਜਾਣਗੀਆਂ ਤਾਂ ਫੇਰ ਵਾਟ ਘੱਟ ਨਿਕਲੂਗੀ ਤੇ ਉਹਨੇ ਜ਼ਿਆਦਾ ਦਿਨ ਇੱਥੇ ਲਾਉਣੇ ਨਹੀਂਗੇ। ਫੇਰ ਪਤਾ ਨਹੀਂ ਕਿਵੇਂ ਫੜਾਂਗੇ, ਜਾਂ ਉਹ ਤੋਂ ਫਿਰ ਕਿਤੇ ਰਖਵਾਉਣਾ ਪਊਗਾ ਕਿਸੇ ਨਾ ਕਿਸੇ ਥਾਂ ਤੇ ਸਲੀਪਿੰਗ ਬੈਗ ਵਗੈਰਾ। ਕੋਸ਼ਿਸ਼ ਆ ਕਿ ਜਲਦੀ ਜਲਦੀ ਉਹਦੇ ਕੋਲੇ ਪਹੁੰਚ ਜਾਈਏ ਤੇ ਫੜ ਲਈਏ ਆਪਾਂ ਸਮਾਨ ਉਹ ਤੋਂ ਸਾਰਾ, ਫੇਰ ਆਪਾਂ ਪੋਖਰਾ ਐਕਸਪਲੋਰ ਕਰਨ ਨਿਕਲ ਜਾਂਗੇ।
ਟੈਂਟ ਲਾਉਣ ਲਈ ਜਗ੍ਹਾ ਆਪਾਂ ਨੂੰ ਮਿਲ ਚੁੱਕੀ ਹੈ।
ਤੇ ਕਰਦੇ ਨਹੀਂ ਮੈਂ
ਕੀ ਤੋੜਦੇ ਆ ਸਾਈਕਲ?
ਤੋੜ ਦੂੰਗਾ।
ਤੋੜ ਦੇ।
ਵਧੀਆ ਬੱਸਾਂ ਤੇ ਹੋ ਜਾਂਗੇ। ਹੁਣ ਤਾਂ ਆਈ ਐ।
ਹਿਚ ਹਾਈਕਿੰਗ ਸ਼ੁਰੂ ਅੱਜ ਤੋਂ ਹੀ।
ਨਿਆਰਾ ਜਿਹਾ ਤਾਂ ਹੈ ਨਾ ਟਰੱਕ ਦੇ ਤੇ ਮਿੰਟੋ ਮਿੰਟੀ ਪਹੁੰਚ ਜਾਂਦੇ ਪੋਖਰਾ।
कौन सा गांव है ये?
किरण नाला।
ਕਿਰਨ ਨਾਲਾ, ਠੀਕ ਹੈ, ਕਿਰਨ ਨਾਲਾ। ਗਰਾਊਂਡ 'ਚ ਰੁਕੇ ਹੋਏ ਆ ਅਸੀਂ ਤੇ ਦੋ ਭਾਈ ਮਿਲੇ ਆ। कैसे हो?
ਪ੍ਰੋ ਹੈ, ਪ੍ਰੋ ਪਲੇਅਰ ਆ ਤੂੰ।
और क्या कहना चाहोगे?
ਫੁੱਲ ਪਾਵਰ ਵਾਲੇ ਬੰਦੇ।
ਤੇ ਬਾਕੀ ਵਧੀਆ ਬਾਈ ਵਰਗੇ ਮਿਲ ਗਏ, ਇੱਥੇ ਬੈਠੇ ਸੀ, ਇਹਨਾਂ ਤੋਂ ਅਸੀਂ ਪੁੱਛ ਲਿਆ, ਇਹ ਕਹਿੰਦੇ ਲਾ ਲਓ ਟੈਂਟ, ਕੋਈ ਚੱਕਰ ਨਹੀਂ, ਵਧੀਆ ਬੰਦੇ ਆ। ਤੇ ਟੈਂਟ ਲਾ ਲਈਏ ਬਈ ਅਸੀਂ। ਇਧਰੋਂ ਫੜਾਈ ਥੋੜੀ। ਪਿੰਦਰ ਗਿਆ ਬਈ ਪਾਣੀ ਭਰਨ ਤੇ ਇੰਨੇ ਮੈਂ ਦਾਲ ਚੌਲ ਬਣਾਉਣਾ। ਪਹਿਲਾਂ ਉਧਰ ਪੁੱਛਿਆ ਸੀ, ਉਹ ਮੇਨ ਗਰਾਊਂਡ ਹੈਗਾ ਆ, ਫੁੱਟਬਾਲ ਦਾ ਗਰਾਊਂਡ ਕਾਫੀ ਵਧੀਆ। ਜਦੋਂ ਉੱਥੇ ਅਸੀਂ ਟੈਂਟ ਲਾਉਣ ਲੱਗ ਗਏ ਤਾਂ ਉਧਰੋਂ ਇੱਕ ਘਰ ਵਾਲੇ ਕਹਿੰਦੇ ਵੀ ਇੱਥੇ ਟੈਂਟ ਨਹੀਂ ਲਾਉਣਾ ਤੁਸੀਂ, ਇੱਥੇ ਜਵਾਕ ਰਨਿੰਗ ਕਰਦੇ ਆ। ਵੈਸੇ ਉਹ ਸਾਈਡ 'ਤੇ ਲਾਉਂਦੇ ਸੀ, ਉੱਧਰ ਤਾਂ ਟੋਏ ਸੀਗੇ। ਤੇ ਫਿਰ ਚਲੋ ਅਸੀਂ ਕਿਹਾ ਚਲੋ ਕੋਈ ਨਾ ਜੀ, ਫਿਰ ਅਸੀਂ ਇੱਧਰ ਆ ਗਏ ਬਈ। ਇੱਧਰ ਵੀ ਖਾਲੀ ਥਾਂ ਪਈ ਸੀ ਗਰਾਊਂਡ ਦੇ ਪਰਲੀ ਸਾਈਡ। ਤੇ ਚਲੋ ਫਿਰ ਦਾਲ ਚੌਲ ਕਰਦੇ ਆ ਰੈਡੀ। ਇੰਨੇ ਹੈਗਾ ਕੇਰਾਂ ਤਾਂ ਇੱਕ ਬੋਤਲ 'ਚ ਪਾਣੀ, ਇੰਨੇ ਨਾਲ ਆਪਣੇ ਚੌਲ ਰੈਡੀ ਹੋ ਜਾਣਗੇ। ਫਿਰ ਇਹ ਤੋਂ ਬਾਅਦ ਬਣਾਉਣੇ ਆਪਾਂ ਦਾਲ। ਪਿੰਦਰ ਲਿਆਊ ਇੰਨੇ ਪਾਣੀ, ਫਿਰ ਉਹ ਪਾਣੀ ਨਾਲ ਆਪਾਂ ਭਾਂਡੇ ਭੂੰਡੇ ਧੋ ਲਾਂਗੇ ਤੇ ਥੋੜ੍ਹਾ ਜਿਹਾ ਦਾਲ 'ਚ ਪੈ ਜੂ। ਬਸ ਐਂ ਆ, ਪਾਣੀ ਦਾ ਪ੍ਰਬੰਧ ਵੀ ਕਰਨਾ ਪੈਂਦਾ। ਤੇ ਬਿਜਲੀ ਬਿਨਾਂ ਅੱਜ ਸਾਡਾ ਸਰ ਜੂਗਾ ਕਿਉਂਕਿ ਪਾਵਰ ਬੈਂਕ ਚਾਰਜ ਹੈਗਾ ਗਾ ਇੱਕ ਇੱਕ, ਅੱਜ ਦਾ ਦਿਨ ਚੱਲ ਜੂ, ਕੱਲ੍ਹ ਨੂੰ ਆਪਾਂ ਨੂੰ ਪਾਵਰ ਬੈਂਕ ਚਾਰਜ ਲਾਉਣਾ ਪੈਣਾ। ਤੇ ਠੰਡ ਵੱਧਦੀ ਜਾਂਦੀ ਹੈ ਜਿਵੇਂ ਜਿਵੇਂ ਪੋਖਰਾ ਬੰਨੀ ਜਾਈ ਜਾਂਦੇ ਆ, ਅੱਗੇ ਜਾ ਕੇ ਔਖਾ ਹੋ ਜੂ ਸਿਸਟਮ, ਦੇਖਦੇ ਹਾਂ ਕੀ ਬਣਦਾ। ਤੇ ਬਾਲ ਲਈਏ ਚੌਲ ਬਈ। ਲਓ ਜੀ, ਸਮਾਨਾ ਤਿਆਰ ਆ ਸਾਰਾ ਖਾਣ ਪੀਣ ਨੂੰ।
ਨੂਨ ਪਾ ਲਾ ਗੁਰੀ ਓਏ।
ਦਾਲ ਅੱਜ ਖੁੱਲ੍ਹੀ ਬਣਾਈ ਆ, ਬਾਹਲੀ ਨਜਾਇਜ਼ ਜੀ। ਆਹ ਪਈ ਆ ਇੰਨੀ। ਨੂਣ ਕਿੰਨਾ ਕੁ ਘੱਟ ਆ ਬਾਵਾ?
ਵਾਹਵਾ ਪਾ ਦੇ ਆ, ਇੰਨਾ ਵੀ ਨਹੀਂ ਕਦੇ ਸਾਰਾ ਹੀ ਮਾਰੇ ਚਮਚ।
ਸਾਈਕਲ ਤੇ ਆਪਾਂ ਪੰਨਾ ਜਿਹਾ ਪਾਤਾ ਬਈ, ਤਰੇਲ ਤੋਂ ਬਾਜੂ ਆ। ਰੇਸ਼ਾ ਜਿਹਾ ਹੋ ਗਿਆ ਥੋੜ੍ਹਾ ਜਿਹਾ, ਬਲਗਮ ਜਿਹੀ ਆਉਣ ਲੱਗ ਗਈ।
ਤੇ ਟੈਂਟ ਵੀ ਆਪਣਾ ਲੱਗ ਚੁੱਕਿਆ। ਚੌਲ ਅਸੀਂ ਖਾ ਲਏ, ਦਾਲ ਚੌਲ ਬਣਾਏ ਸੀ ਆਪਾਂ ਅੱਜ। ਤੇ ਚਲੋ ਕਰਦੇ ਹਾਂ ਫਿਰ ਅੱਜ ਦੇ ਵਲੌਗ ਨੂੰ ਆਪਾਂ ਇੱਥੇ ਹੀ ਖਤਮ। ਸੌਂਦੇ ਹਾਂ ਤੇ ਕੱਲ੍ਹ ਨੂੰ ਵਧਾਂਗੇ ਅੱਗੇ ਪੋਖਰਾ ਵਾਲੀ ਸਾਈਡ। ਵੈਸੇ ਅੱਜ 20-25 ਕਿਲੋਮੀਟਰ ਹੀ ਸਾਈਕਲ ਮਸਾਂ ਚਲਾਇਆ ਅਸੀਂ। ਨੈਸ਼ਨਲ ਪਾਰਕ ਕਰਕੇ ਸਾਈਕਲ ਆ ਜਿਹੜਾ ਉਹ ਟਰੱਕ 'ਤੇ ਧਰ ਕੇ ਟਪਾਉਣਾ ਪਿਆ, ਕਾਫੀ ਖਤਰਨਾਕ ਜੰਗਲ ਸੀਗਾ। ਤੇ ਕੱਲ੍ਹ ਨੂੰ ਤਾਂ ਆਪਾਂ ਵਧੀਆ ਸੇਫ ਏਰੀਏ 'ਚ ਵਗ ਜਾਂਗੇ। ਅੱਜ ਵੀ ਸੇਫ 'ਚ ਹੀ ਆ, ਗਰਾਊਂਡ 'ਚ ਟੈਂਟ ਲਾਇਆ ਅਸੀਂ, ਮਤਲਬ ਕੋਈ ਖਤਰੇ ਵਾਲੀ ਗੱਲਬਾਤ ਇੱਧਰ ਜੰਗਲੀ ਜਾਨਵਰ ਵਾਲੀ ਹੈ ਹੀ ਨਹੀਂ ਗੀ, ਵਧੀਆ ਏਰੀਆ। ਤੇ ਬਾਕੀ ਸਾਰੇ ਕਹਿੰਦੇ ਸੀ ਫੁੱਲ ਡਿਟੇਲ 'ਚ ਵਲੌਗ ਬਣਾਇਆ ਕਰੋ, ਕਿੱਥੇ ਰੁਕੇ, ਕਿੱਥੋਂ ਚੱਲੇ, ਤਰੀਕ ਵਗੈਰਾ ਪ੍ਰੋਪਰ ਦੱਸਿਆ ਕਰੋ ਤੇ ਆਸੇ ਪਾਸੇ ਉੱਤਰ ਕੇ ਖੇਤਾਂ ਵਗੈਰਾ 'ਚ ਵੀ ਦਿਖਾਇਆ ਕਰੋ, ਜਾਂ ਲੋਕਾਂ ਨਾਲ ਗੱਲਾਂ ਬਾਤਾਂ ਮਾਰਿਆ ਕਰੋ। ਲੋਕਾਂ ਨਾਲ ਗੱਲਾਂ ਬਾਤਾਂ ਮਾਰਦੇ ਹੁੰਦੇ ਅਸੀਂ, ਪਰ ਉਦੋਂ ਕੈਮਰਾ ਔਨ ਨਹੀਂ ਹੁੰਦਾ ਸਾਡਾ। ਚਲੋ ਅੱਗੇ ਤੋਂ ਆਪਾਂ ਕਿਸੇ ਨੂੰ ਵੀ ਬੁਲਾਇਆ ਕਰਾਂਗੇ, ਕੈਮਰਾ ਔਨ ਕਰਕੇ ਹੀ ਬੁਲਾਇਆ ਕਰਾਂਗੇ, ਫਿਰ ਐਂ ਆ ਪੂਰੀ ਡਿਟੇਲ 'ਚ ਤੁਹਾਨੂੰ ਵੀ ਪਤਾ ਲੱਗ ਜਾਇਆ ਕਰੂ ਕੀ ਗੱਲਾਂ ਬਾਤਾਂ ਕਰਦੇ ਆਂਗੇ। ਤੇ ਚਲੋ ਫਿਰ ਕਰਦੇ ਹਾਂ ਅੱਜ ਦੇ ਵਲੌਗ ਨੂੰ ਇੱਥੇ ਹੀ ਖਤਮ, ਤੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਓ ਬਈ।